ਮੰਮੇ ਨੂੰ ਕੰਨਾ ਤੇ ਉੱਤੇ ਬਿੰਦੀ ਮਾਂ, ਦੋ ਸ਼ਬਦਾਂ ਦੇ ਮੇਲ ਤੋਂ ਬਣਿਆ ਇਹ ਸ਼ਬਦ ਮਾਂ ਜਿੰਨਾ ਛੋਟਾ ਹੈ, ਓਨਾ ਹੀ ਮਿੱਠਾ ਤੇ ਵੱਡਾ ਹੈ। ਮਾਂ ਸ਼ਬਦ ਤੋਂ ਹੀ ਇਸ ਨਾਲ ਜੁੜਦੇ ਕਈ ਹੋਰ ਰਿਸ਼ਤੇ ਬਣੇ ਹਨ, ਪਰ ਇਹ ਇਸ ਦੇ ਨੇੜੇ ਤਾਂ ਪਹੁੰਚਦੇ ਹਨ, ਪਰ ਇਸ ਦਾ ਮੁਕਾਬਲਾ ਨਹੀਂ ਕਰ ਸਕਦੇ। ਦੋ ਵਾਰੀ ਮਾਂ ਮਾਂ ਬੋਲਣ ਨਾਲ ਮਾਮਾ ਤੇ ਮਾਸੀ ਸ਼ਬਦ ਵਰਗਾ ਸ਼ਬਦ ਵੀ ਮਾਂ ਦੀ ਪੂਰਤੀ ਨਹੀਂ ਕਰ ਸਕਦਾ। ਮਾਂ ਦੀ ਉਪਮਾ 'ਚ ਤਾਂ ਗ੍ਰੰਥ ਲਿਖੇ ਜਾ ਸਕਦੇ ਹਨ, ਪਰ ਮਾਂ ਦੀ ਉਪਮਾ ਫਿਰ ਵੀ ਪੂਰੀ ਨਹੀਂ ਗਾਈ ਜਾ ਸਕਦੀ। ਬੇਸ਼ੱਕ ਹੋਰ ਬਹੁਤ ਰਿਸ਼ਤੇ ਹਨ, ਭੈਣ-ਭਰਾ, ਪਿਓ, ਚਾਚੇ, ਤਾਏ, ਭੂਆ, ਦਾਦਾ-ਦਾਦੀ, ਪਰ ਮਾਂ ਦਾ ਰਿਸ਼ਤਾ ਇਹਨਾਂ ਸਾਰਿਆਂ ਰਿਸ਼ਤਿਆਂ ਤੋਂ ਉੱਚਾ ਹੈ। ਮਾਂ ਹੀ ਇੱਕ ਅਜਿਹਾ ਨਾਤਾ ਹੈ ਜਿਸ ਵਿੱਚ ਉਹ ਜਨਮ ਤੋਂ ਪਹਿਲਾਂ ਹੀ ਆਪਣੇ ਬੱਚੇ ਦੀ ਪਾਲਣਾ ਆਪਣੇ ਖੂਨ ਨਾਲ ਕਰਦੀ ਹੈ ਤੇ ਆਪਣੀ ਖੁਰਾਕ ਦੇ ਕੁਝ ਅੰਸ਼ ਆਪਣੇ ਪੇਟ ਵਿਚਲੇ ਬੱਚੇ ਨੂੰ ਦਿੰਦੀ ਹੈ। ਇਸੇ ਲਈ ਤਾਂ ਮਾਂ ਨਾਲ ਹੀ ਬੱਚੇ ਦਾ ਖੂਨ ਦਾ ਸੰਬੰਧ ਹੁੰਦਾ ਹੈ। ਮਾਂ ਜਨਮਦਾਤੀ ਹੁੰਦੀ ਹੈ। ਬੱਚੇ ਨਾਲ ਬਹੁਤੇ ਲਗਾਵ ਦਾ ਮੁੱਢ ਕਾਰਨ ਵੀ ਇਹੀ ਹੁੰਦਾ ਹੈ, ਕਿਉਂਕਿ ਬੱਚਾ ਮਾਂ ਦਾ ਹੀ ਅੰਸ਼ ਹੁੰਦਾ ਹੈ। ਮਾਂ ਮਾਰੇ ਤੇ ਮਾਰਨ ਨਾ ਦੇਵੇ, ਸਿਆਣੇ ਲੋਕ ਅਕਸਰ ਇਹ ਗੱਲ ਆਖਦੇ ਹਨ। ਇਹ ਮਾਂ ਦਾ ਪਿਆਰ ਹੀ ਹੈ ਅਤੇ ਉਸਦੀ ਮਮਤਾ ਦਾ ਹੀ ਅਸਰ ਹੁੰਦਾ ਹੈ। ਮਾਂ ਆਪਣੇ ਬੱਚੇ ਨੂੰ ਖੁਦ ਮਾਰ ਲੈਂਦੀ ਹੈ, ਕੁੱਟ ਲੈਂਦੀ ਹੈ, ਪਰ ਅਗਰ ਕੋਈ ਮਾਮੂਲੀ ਜਿਹਾ ਵੀ ਉਸਦੀ ਔਲਾਦ ਨੂੰ ਝਿੜਕ ਦੇਵੇ ਤਾਂ ਮਾਂ ਉਸ ਨਾਲ ਬੁਰੀ ਤਰ੍ਹਾਂ ਪੇਸ਼ ਆਉਂਦੀ ਹੈ ਤੇ ਪੂਰਾ ਬਦਲਾ ਲੈਂਦੀ ਹੈ। ਖੁਦ ਮਾਂ ਕਈ ਨਾਵਾਂ ਨਾਲ ਪੁਕਾਰਦੀ ਹੈ, ਪਰ ਅਗਰ ਕੋਈ ਦੂਸਰਾ ਮਾਮੂਲੀ ਜਿਹਾ ਵੀ ਅਪਸ਼ਬਦ ਬੋਲ ਦੇਵੇ ਤਾਂ ਮਾਂ ਦਾ ਗੁੱਸਾ ਅਸਮਾਨ ਨੂੰ ਛੂਹ ਜਾਂਦਾ ਹੈ, ਇੱਕ ਮਾਂ ਦੀ ਬਰਦਾਸ਼ਤ ਸ਼ਕਤੀ ਤੋਂ ਬਾਹਰ ਹੋ ਜਾਂਦਾ ਹੈ। ਮਾਂ ਹੀ ਆਪਣੇ ਬੱਚੇ 'ਤੇ ਅੰਨ੍ਹਾ ਯਕੀਨ ਕਰਦੀ ਹੈ ਤੇ ਕਈ ਵਾਰੀ ਇਸ ਅੰਨ੍ਹੇ ਯਕੀਨ ਦਾ ਖਮਿਆਜਾ ਵੀ ਇੱਕ ਮਾਂ ਨੂੰ ਭੁਗਤਣਾ ਪੈਂਦਾ ਹੈ। ਉਸ ਸਮੇਂ ਮਾਂ ਦੇ ਦਿਲ ਨੂੰ ਹੀ ਠੇਸ ਪਹੁੰਚਦੀ ਹੈ, ਉਸ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਕਈ ਵਾਰੀ ਉਸ ਦੀ ਮਮਤਾ ਉਸ 'ਤੇ ਭਾਰੀ ਪੈ ਜਾਂਦੀ ਹੈ ਤੇ ਉਹ ਆਪਣੀ ਮਮਤਾ 'ਚ ਮਜਬੂਰ ਹੋ ਜਾਂਦੀ ਹੈ ਤੇ ਇਹੀ ਮਮਤਾ ਉਸ ਨੂੰ ਸਮਾਜ ਵਿੱਚ ਕੱਖੋਂ ਹੌਲਾ ਕਰ ਦਿੰਦੀ ਹੈ। ਤੁਰ ਜਾਣ ਤੋਂ ਬਾਅਦ ਯਾਦ ਆਉਂਦੀਆਂ ਹਨ ਮਾਵਾਂ। ਇਹ ਵੀ ਕਿਸੇ ਨੇ ਸੱਚ ਹੀ ਕਿਹਾ ਹੈ, ਅਕਸਰ ਲੋਕ ਮਾਂ ਦੀ ਕਦਰ ਉਸ ਦੇ ਚਲੇ ਜਾਣ ਤੋਂ ਬਾਅਦ ਹੀ ਕਰਦੇ ਹਨ। ਮਾਂ ਦੀ ਮਹੱਤਤਾ ਦਾ ਗਿਆਨ ਵੀ ਬੰਦੇ ਨੂੰ ਉਸ ਸਮੇਂ ਹੁੰਦਾ ਹੈ ਜਦੋਂ ਉਸ ਦੀ ਮਾਂ ਮਰ ਜਾਂਦੀ ਹੈ ਤੇ ਤੁਰ ਜਾਣ ਤੋਂ ਬਾਅਦ ਹੀ ਮਾਂ ਯਾਦ ਆਉਂਦੀ ਹੈ। ਮਾਂ ਦੇ ਮਰਨ ਦਾ ਵੀ ਬਹੁਤ ਹੀ ਦੁੱਖ ਹੁੰਦਾ ਹੈ ਤੇ ਇਸੇ ਲਈ ਕਹਿੰਦੇ ਹਨ, ਰੱਬਾ ਕਿਸੇ ਦੀ ਮਾਂ ਨਾ ਮਾਰੀਂ। ਅਕਸਰ ਦੁੱਖ ਵੇਲੇ ਵੀ ਮੂੰਹੋਂ ਚੋਂ ਹਾਏ ਮਾਂ ਸ਼ਬਦ ਹੀ ਨਿਕਲਦਾ ਹੈ।
ਜੋ ਮਾਂ ਪ੍ਰਤੀ ਸਾਡੀ ਸੋਚ ਤੇ ਉਸ ਦੀ ਅਹਿਮੀਅਤ ਦਾ ਪ੍ਰਤੀਕ ਹੈ। ਜਦੋਂ ਬੰਦੇ ਨੂੰ ਪੁਰਾਣੇ ਖੁਸ਼ੀ ਵਾਲੇ ਦਿਨ ਯਾਦ ਆਉਂਦੇ ਹਨ ਤਾਂ ਉਹ ਇਹੀ ਕਿਹਾ ਜਾਂਦਾ ਹੈ, ਉਹ ਮਾਂ ਮਰ ਗਈ ਜਿਹੜੀ ਦਹੀਂ ਨਾਲ ਟੁੱਕ ਦਿੰਦੀ ਹੁੰਦੀ ਸੀ। ਤੇ ਉਸ ਸਮੇਂ ਹੀ ਮਾਂ ਦੀ ਯਾਦ ਆਉਂਦੀ ਹੈ, ਮਾਂ ਦੀ ਕਮੀ ਮਹਿਸੂਸ ਹੁੰਦੀ ਹੈ। ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮਾਂ ਸਭ ਤੋਂ ਜ਼ਿਆਦਾ ਦੁਖੀ ਕਿਉਂ ਹੁੰਦੀ ਹੈ? ਬਹੁਤੇ ਘਰਾਂ ਵਿੱਚ ਮਾਂ ਦੀ ਸਥਿਤੀ ਹੀ ਦਰਦਨਾਕ ਕਿਉਂ ਹੁੰਦੀ ਹੈ? ਮਾਂ ਦੇ ਦਿਲ 'ਤੇ ਕੀ ਬੀਤਦੀ ਹੋਵੇਗੀ ਜਦੋਂ ਉਸ ਦੀ ਜੰਮੀ ਔਲਾਦ ਉਸ ਨੂੰ ਕਹਿ ਦਿੰਦੀ ਹੈ, ਬੀਜੀ ਤੁਹਾਨੂੰ ਨਹੀਂ ਪਤਾ, ਤੁਹਾਨੂੰ ਕੁਝ ਨਹੀਂ ਪਤਾ, ਤੁਸੀਂ ਪੁਰਾਣੇ ਜ਼ਮਾਨੇ ਦੇ ਹੋ, ਤੇ ਆਪਣੇ ਜੰਮੇ ਹੀ ਉਸ ਨੂੰ ਕਮਲੀ ਬਣਾ ਦਿੰਦੇ ਹਨ। ਜੇ ਮਾਂ ਦਾ ਪੁੱਤ ਦੁਖੀ ਤਾਂ ਮਾਂ ਦੁਖੀ, ਮਾਂ ਦੀ ਧੀ ਦੁਖੀ ਤਾਂ ਮਾਂ ਦੁਖੀ। ਉਹ ਆਪਣੇ ਪਤੀ, ਪਿਓ ਤੇ ਭਰਾ ਦੇ ਦੁਖੀ ਹੋਣ 'ਤੇ ਬਹੁਤ ਦੁਖੀ ਨਹੀਂ ਹੁੰਦੀ, ਆਪਣੇ ਖੁਦ ਦੇ ਦੁੱਖ ਨੂੰ ਵੀ ਉਹ ਅੰਦਰੋਂ ਹੀ ਅੰਦਰ ਪੀ ਲੈਂਦੀ ਹੈ। ਉਹ ਆਪਣਾ ਦੁੱਖ ਕਦੇ ਜ਼ਾਹਿਰ ਨਹੀਂ ਕਰਦੀ। ਇਸੇ ਲਈ ਤਾਂ ਇੱਕ ਮਾਂ 'ਚ ਲੋਹੜੇ ਦੀ ਸਹਿਣ ਸ਼ਕਤੀ ਹੁੰਦੀ ਹੈ। ਬਹੁਤੇ ਘਰਾਂ ਵਿੱਚ ਬਜ਼ੁਰਗਾਂ ਬਜ਼ੁਰਗ ਮਾਂ ਰੋਟੀ ਤੋਂ ਵੀ ਦੁਖੀ ਹੁੰਦੀ ਹੈ। ਕਈ ਵਾਰੀ ਤਾਂ ਮਾਂ ਦੀ ਰੋਟੀ ਵੀ ਉਸਨੂੰ ਮਕਾਨ ਦੇ ਕਿਰਾਏ, ਫੈਮਿਲੀ ਪੈਨਸ਼ਨ ਤੇ ਬੁਢਾਪਾ ਪੈਨਸ਼ਨ ਦੇ ਇਵਜ਼ ਵਿੱਚ ਦਿੱਤੀ ਜਾਂਦੀ ਹੈ। ਹਾਲਾਤ ਉਦੋਂ ਦਰਦਨਾਕ ਹੋ ਜਾਂਦੇ ਹਨ ਜਦੋਂ ਇੱਕ ਕਮਰੇ ਦੇ ਮਕਾਨ ਵਿੱਚ ਚਾਰ ਬੱਚਿਆਂ ਨਾਲ ਜ਼ਿੰਦਗੀ ਬਸਰ ਕਰਨ ਵਾਲੀ ਮਾਂ ਚਾਰ ਬੱਚਿਆਂ ਦੇ ਚਾਰ-ਚਾਰ ਕਮਰਿਆਂ ਦੇ ਮਕਾਨ ਵਿੱਚ ਇੱਕ ਕਮਰੇ ਨੂੰ ਤਰਸਦੀ ਹੈ। ਮਾਂ ਚਾਰ ਬੱਚਿਆਂ ਨੂੰ ਜਨਮ ਦਿਨ ਖੁਸ਼ੀ ਮਨਾਉਂਦੀ ਹੈ ਤੇ ਲੋਹੜੇ ਦਾ ਚਾਅ ਕਰਦੀ ਹੈ, ਪਰ ਮਾਂ ਦੇ ਜਨਮ ਦਿਨ 'ਤੇ ਦੋ ਪਿਆਰ ਦੇ ਸ਼ਬਦ ਬੋਲਣ ਦਾ ਬੱਚਿਆਂ ਕੋਲੇ ਟਾਈਮ ਨਹੀਂ ਹੁੰਦਾ। ਲੋਕ ਦਿਖਾਵੇ ਲਈ ਮਾਂ ਨੂੰ ਪੈਰੀਂ ਪੈਣਾ ਤਾਂ ਕੀਤਾ ਜਾਂਦਾ ਹੈ, ਪਰ ਮਾਂ ਦੀ ਅੱਖ 'ਚ ਆਏ ਇੱਕ ਹੰਝੂ ਦੇ ਆਉਣ ਦਾ ਕਾਰਨ ਜਾਣਨ ਜਾਂ ਗੱਲਾਂ ਕਰਕੇ ਮਾਂ ਦਾ ਮਨ ਹੌਲਾ ਕਰਨ ਦੀ ਕਦੇ ਕੋਸ਼ਿਸ਼ ਨਹੀਂ ਕੀਤੀ ਜਾਂਦੀ। ਮਾਂ ਹੁੰਦੀ ਹੈ ਮਾਂ ਓ ਦੁਨੀਆ ਵਾਲਿਓ, ਕਹਿਣਾ ਤੇ ਗਾਉਣਾ ਬਹੁਤ ਚੰਗਾ ਲੱਗਦਾ ਹੈ, ਪਰ ਮਾਂ ਦੇ ਰੁਤਬੇ ਤੇ ਅਹਿਮੀਅਤ ਨੂੰ ਪਛਾਣਨਾ ਇੰਨਾ ਸੌਖਾ ਨਹੀਂ। ਮਾਂ ਦੇ ਜਾਣ ਤੋਂ ਬਾਅਦ ਉਸਦੇ ਸੋਹਿਲੇ ਗਾਉਣ ਨਾਲੋਂ ਜਿਉਂਦੇ ਜੀ ਹੀ ਮਾਂ ਦੀ ਕਦਰ ਕਰਨਾ, ਉਸ ਦਾ ਸਨਮਾਨ ਕਰਨਾ ਜ਼ਰੂਰੀ ਹੈ। ਜਿਨ੍ਹਾਂ ਪਾਸ ਮਾਂ ਰੂਪੀ ਅਨਮੋਲ ਦੌਲਤ ਹੈ, ਉਹਨਾਂ ਨੂੰ ਇਸ ਖਜ਼ਾਨੇ ਦੀ ਕਦਰ ਕਰਨੀ ਚਾਹੀਦੀ ਹੈ। ਫਿਰ ਪਛਤਾਏ ਕਿਆ ਹੋਤ ਹੈ ਜਬ ਚਿੜੀਆ ਚੁਗ ਗਈ ਖੇਤ। ਫਿਰ ਮੰਮੇ ਨੂੰ ਕੰਨਾ ਤੇ ਉੱਤੇ ਬਿੰਦੀ ਤੋਂ ਬਣੇ ਸ਼ਬਦ ਮਾਂ ਤੋਂ ਵਾਂਝੇ ਆਦਮੀ ਦਾ ਦਰਦ ਉਹੀ ਸਮਝ ਸਕਦਾ ਹੈ ਜਿਸ ਦੇ ਮਾਂ ਨਹੀਂ ਹੁੰਦੀ। ਰਮੇਸ਼ ਸੇਠੀ ਬਾਦਲ ਜੀ ਦੀ ਰਚਨਾ ਤੁਹਾਨੂੰ ਮਾਂ ਕਿਸ ਤਰ੍ਹਾਂ ਪਸੰਦ ਆਈ ਹੋਵੇਗੀ। ਧੰਨਵਾਦ ਜੀ ਬਹੁਤ ਬਹੁਤ ਸੁਣਨ ਲਈ ਅਤੇ ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।